ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਦਿਨ ਦੇ ਵੇਲੇ ਚੰਗੀ ਧੁੱਪ ਲੱਗੀ ਹੈ, ਪੱਛਮ ਦੀ ਹਵਾ ਥੋੜ੍ਹੀ ਜਿਹੀ ਕੱਲ੍ਹ ਜ਼ਿਆਦਾ ਚੱਲੀ ਸੀ, ਅੱਜ ਵੀ ਹਵਾ ਚੱਲੀ ਹੈ, ਜਿਸ ਦੇ ਕਾਰਨ ਅਸਮਾਨ ਸਾਫ਼ ਰਿਹਾ, ਗਰਮੈਸ਼ ਕਾਫੀ ਜ਼ਿਆਦਾ ਸੀ। ਅਤੇ ਅੱਜ ਰਾਤ ਦੇ ਹਾਲਾਤ ਵੀ ਥੋੜ੍ਹੇ ਜਿਹੇ ਫਿਲਹਾਲ ਤੱਕ ਦੇਖਿਆ ਜਾਵੇ, ਸ਼ਾਮ ਦੇ 7 ਵੱਜ ਚੁੱਕੇ ਨੇ, ਗਰਮੀ ਦਾ ਮਾਹੌਲ ਕੱਲ੍ਹ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਹੈ, ਮਤਲਬ ਠੰਡ ਥੋੜ੍ਹੀ ਜਿਹੀ ਘੱਟ ਹੈ, ਗਰਮੈਸ਼ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਗਰਮੀ ਦਿਨ ਦੇ ਵੇਲੇ ਚੰਗੀ ਪਈ ਹੈ ਅਤੇ ਰਾਤ ਨੂੰ ਵੀ ਥੋੜ੍ਹੀ ਜਿਹੀ ਅੱਜ ਗਰਮੈਸ਼ ਦਾ ਮਾਹੌਲ ਬਣੇ ਰਹਿਣ ਦੀ ਉਮੀਦ ਹੈ। ਤਾਜ਼ਾ ਹਾਲਾਤ ਦੇਖੇ ਜਾਣ, ਮੌਸਮ ਪੰਜਾਬ ਦਾ ਬੱਦਲਵਾਈ ਤੋਂ ਪੱਖ ਤੋਂ ਸਾਫ਼ ਹੈ। ਪੰਜਾਬ, ਹਰਿਆਣਾ, ਰਾਜਸਥਾਨ, MP, UP ਜਿੰਨੇ ਮੈਦਾਨੀ ਇਲਾਕੇ ਨੇ ਸਾਫ਼ ਨੇ। ਪਹਾੜੀ ਖੇਤਰਾਂ ਵਿੱਚ ਵੀ ਜਿਹੜੇ ਸਿਸਟਮ ਨੇ ਫਿਲਹਾਲ ਥੋੜ੍ਹੇ ਜਿਹੇ ਕਮਜ਼ੋਰ ਨੇ, ਪਰ ਲਗਾਤਾਰ ਇੱਕ ਦੋ ਸਿਸਟਮ ਹੋਰ ਬਣਦੇ ਹੋਏ ਨਜ਼ਰ ਆ ਰਹੇ ਨੇ। ਇੱਕ ਤਾਂ ਇਹ ਉੱਤਰ ਭਾਰਤ ਵੱਲ ਬਣਿਆ ਹੋਇਆ ਜੀ, ਇੱਕ ਪੱਛਮੀ ਸਿਸਟਮ ਹੈ ਵੈਸਟਰਨ ਡਿਸਟਰਬੈਂਸ, ਅਤੇ ਇੱਕ ਨਾਰਥਰਨ ਦੇ ਵਿੱਚ ਵੈਸਟਰਨ ਡਿਸਟਰਬੈਂਸ, ਦੋਨੋਂ ਪੱਛਮੀ ਸਿਸਟਮ ਲਗਾਤਾਰ ਬਰਕਰਾਰ ਨੇ, ਜਿਨ੍ਹਾਂ ਦਾ ਅਸਰ ਆਉਂਦੇ ਦਿਨਾਂ ਵਿੱਚ ਸਾਨੂੰ ਦੇਖਣ ਨੂੰ ਮਿਲੇਗਾ। ਫਿਲਹਾਲ ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ ਤਾਂ ਜੋ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਆਉਂਦੇ ਜਾਣਕਾਰੀ ਦੇ ਲਈ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ। ਅਗਰ ਗੱਲ ਕਰੀ ਜਾਵੇ ਅੱਜ ਰਾਤ ਓਵਰਆਲ ਲਗਭਗ 2-3 ਵਜੇ ਤੱਕ ਥੋੜ੍ਹਾ ਜਿਹਾ ਮੌਸਮ ਕੱਲ੍ਹ ਨਾਲੋਂ ਅੱਜ ਟੈਂਪਰੇਚਰ ਅਪ ਰਹਿਣਗੇ, ਥੋੜ੍ਹੀ ਜਿਹੀ ਗਰਮੀ ਰਹੇਗੀ, ਪਰ ਤੜਕੇ ਸਵੇਰੇ ਜਿਹੜਾ ਠੰਡ ਦਾ ਮਾਹੌਲ ਹੈ ਉਹ ਜ਼ਿਆਦਾ ਦੇਖਣ ਨੂੰ ਮਿਲੇਗਾ, ਕਿਉਂਕਿ ਹਵਾ ਜਿਹੜੀ ਹੈ ਦੁਬਾਰਾ ਤੋਂ ਪੱਛਮ ਰੂਪ ਤੋਂ ਚੱਲੀ ਹੈ, ਜਿਸ ਦਾ ਅਸਰ ਸ਼ਾਮ ਤੋਂ ਥੋੜ੍ਹਾ ਜਿਹਾ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਅਤੇ ਇਸ ਦੇ ਸਿੱਟੇ ਵਜੋਂ ਸਾਨੂੰ ਰਾਤ ਨੂੰ ਥੋੜ੍ਹੀ ਜਿਹੀ ਗਰਮੈਸ਼ ਜੋ ਸੀ ਉਹ ਹੁਣ ਸਾਫ਼ ਹੁੰਦੀ ਨਜ਼ਰ ਆਵੇਗੀ। ਤੜਕੇ ਸਵੇਰੇ ਜਿਹੜਾ ਠੰਡ ਦਾ ਮਾਹੌਲ ਹੈ ਕੱਲ੍ਹ ਨੂੰ ਜ਼ਿਆਦਾ ਹੋ ਸਕਦਾ ਅਤੇ ਐਵਰੇਜ ਤਾਪਮਾਨ ਜਿਹੜਾ 5 ਡਿਗਰੀ ਤੋਂ ਥੱਲੇ ਜਾ ਸਕਦਾ, ਜੋ ਕਿ 6 ਅਤੇ 7 ਡਿਗਰੀ ਚੱਲ ਰਿਹਾ ਸੀ। ਕੱਲ੍ਹ ਨੂੰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਕੋਹਰਾ ਅਤੇ ਨਾਲ ਦੀ ਨਾਲ ਧੁੰਦ ਦੇ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ, ਕਿਉਂਕਿ ਅਸਮਾਨ ਸਾਫ਼ ਹੈ ਅਤੇ ਜਦੋਂ ਬੱਦਲਵਾਈ ਹੁੰਦੀ ਹੈ ਅਸਮਾਨ ਦੇ ਵਿੱਚ ਉਦੋਂ ਕੋਹਰਾ ਅਤੇ ਧੁੰਦ ਨਹੀਂ ਪੈਂਦੇ, ਕਿਉਂਕਿ ਉਹ ਇੱਕ ਜਿਹੜਾ ਮੋਇਸਚਰ ਦੀ ਲੇਅਰ ਹੁੰਦੀ ਹੈ ਉਹ ਨਹੀਂ ਪਹੁੰਚ ਪਾਉਂਦੀ ਧਰਤੀ ਤੱਕ। ਪਰ ਹੁਣ ਅਸਮਾਨ ਸਾਫ਼ ਹੈ, ਤਾਰੇ ਨਿਕਲੇ ਹੋਏ ਨੇ, ਜਿਸ ਦੇ ਸਿੱਟੇ ਵਜੋਂ ਬਹੁਤ ਹੱਦ ਤੱਕ ਉਮੀਦ ਹੈ ਕਿ ਟੈਂਪਰੇਚਰ ਜਦੋਂ ਸਵੇਰ ਨੂੰ ਗਿਰੇਗਾ ਤਾਂ ਕੋਹਰਾ ਵੀ ਦੇਖਣ ਨੂੰ ਮਿਲੂਗਾ। ਪੰਜਾਬ ਦੇ ਨਾਲ ਲੱਗਦੀ ਹਰਿਆਣੇ ਦੇ ਇਲਾਕਿਆਂ ਵਿੱਚ, ਰਾਜਸਥਾਨ ਦੇ ਇਲਾਕੇ, ਸ਼੍ਰੀ ਗੰਗਾ ਨਗਰ, ਕਾਲਾਂਵਾਲੀ, ਠੀਕ ਹੈ, ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਣਾ ਜਿਹੜਾ ਵੀ ਇਲਾਕਾ, ਮਤਲਬ ਆਪਾਂ ਹਰਿਆਣੇ ਅਤੇ ਪੰਜਾਬ ਦੇ ਬਾਰਡਰ ਵਾਲੇ ਇਲਾਕੇ ਨੇ, ਉਹਨਾਂ ਦੇ ਵਿੱਚ ਵੀ ਥੋੜ੍ਹਾ ਜਿਹਾ ਕੋਹਰਾ ਅਤੇ ਧੁੰਦ ਦੇ ਹਾਲਾਤ ਜ਼ਿਆਦਾ ਹੋ ਸਕਦੇ ਨੇ, ਕਿਉਂਕਿ ਇੱਕ ਅਜਿਹੀ ਬੈਲਟ ਹੈ ਜਿਹੜੀ ਇਹ ਵਾਲੀ ਬੈਲਟ ਹੈ, ਇਹਨਾਂ ਇਲਾਕਿਆਂ ਦੇ ਵਿੱਚ ਥੋੜ੍ਹਾ ਜਿਹਾ ਇਹ ਹਾਲਾਤ ਜ਼ਿਆਦਾ ਦੇਖਣ ਨੂੰ ਮਿਲ ਸਕਦੇ ਨੇ। ਬਾਕੀ ਅਗਰ ਦੁਆਬੇ ਦੀ ਗੱਲ ਕਰੀਏ ਤਾਂ ਦੁਆਬੇ ਵਿੱਚ ਵੀ ਬਹੁਤ ਸਾਰੇ ਇਲਾਕੇ ਜਿਹੜੇ ਸਤਲੁਜ ਦੇ ਨੇੜੇ ਤੇੜੇ ਨੇ, ਉਹਨਾਂ ਵਿੱਚ ਧੁੰਦ ਦੇਖਣ ਨੂੰ ਮਿਲੂਗੀ ਜ਼ਿਆਦਾ। ਅਤੇ ਅਗਲਾ ਗੱਲ ਕਰੀਏ ਅਸੀਂ ਉੱਪਰਲੇ ਪਾਸੇ ਚੱਲ ਜਾਈਏ ਤਾਂ ਬਿਆਸ ਦੇ ਨੇੜੇ ਤੇੜੇ ਵੀ, ਠੀਕ ਹੈ ਜੀ, ਅਲੱਗ-ਅਲੱਗ ਦਰਿਆਵਾਂ ਦੇ ਨੇੜੇ ਤੇੜੇ ਜਿਹੜੇ ਜ਼ਿਆਦਾ ਧੁੰਦ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਸਕਦੇ ਨੇ। ਇਸ ਤੋਂ ਇਲਾਵਾ ਕੋਈ ਅਗਰ ਹੋਰ ਅਪਡੇਟ ਅਗਰ ਆਉਂਦੀ ਹੈ ਤਾਂ ਉਹ ਜਾਣਕਾਰੀ ਅਲੱਗ ਤੋਂ ਪੋਸਟ ਪਾ ਕੇ ਸਾਂਝੀ ਕਰ ਦੇਵਾਂਗੇ। ਜਾਣਕਾਰੀ ਤੁਹਾਨੂੰ ਉਦੋਂ ਪ੍ਰਾਪਤ ਹੋਵੇਗੀ ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ, ਤਾਂ ਹੀ ਵਾਰ-ਵਾਰ ਤੁਹਾਨੂੰ ਅਸੀਂ ਚੈਨਲ ਸਬਸਕ੍ਰਾਈਬ ਕਰਨ ਦੇ ਲਈ ਰਿਕੁਐਸਟ ਕਰਦੇ ਰਹਿੰਦੇ ਹਾਂ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਸਵੇਰ ਦੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਨਮਸਕਾਰ ਜੀ।